ਮੇਰੇ ਵਿੱਚ ਸ਼ੁਰੂ ਤੋਂ ਹੀ ਥੋੜਾ ਹੈਗਾ ਕਿ ਕੁਛ ਨਾ ਕੁਛ ਕੀਤਾ ਜਾਏ, ਕਿਉਂਕਿ ਹਰ ਇੱਕ ਲੇਡੀ ਤਾਂ ਚਲੋ ਘਰ ਦਾ ਕੰਮ ਕਰਦੀ ਹੈ, ਕਿਉਂ ਨਾ ਇੱਕ ਫੈਮਿਲੀ ਨੂੰ ਸਪੋਰਟ ਕੀਤਾ ਜਾਏ, ਹਸਬੈਂਡ ਨੂੰ ਸਪੋਰਟ ਕੀਤਾ ਜਾਏ। ਆਪਾਂ soap ਨੂੰ Organic ਤਰੀਕੇ ਨਾਲ ਕਿਵੇਂ ਤਿਆਰ ਕੀਤਾ ਜਾਈਏ। ਤਾਂ ਮੈਂ ਨੀਮ ਦਾ soap ਤਿਆਰ ਕੀਤਾ, ਫਿਰ ਅਸੀਂ ਫੈਮਿਲੀ 'ਚ ਸਾਰਿਆਂ ਨੇ ਯੂਜ਼ ਕੀਤਾ ਤੇ ਬੜਾ ਅੱਛਾ ਰਿਹਾ। ਜਿਵੇਂ ਹਨੀ soap ਹੈ, ਜਿਵੇਂ ਸਰਦੀਆਂ ਦੇ ਵਿੱਚ ਡਰਾਈ ਸਕਿਨ ਹੋ ਜਾਂਦੀ ਹੈ ਹਨਾ, ਇਹ ਹਨੀ ਬਣਾਇਆ, ਨਿਊ ਬੋਰਨ ਬੇਬੀ ਦੇ ਸਟਾਰਟ ਹੋ ਕੇ ਸਿਕਸਥ ਮੰਥ ਤੱਕ ਜਾ- ਹੋ ਜਾਂਦੀ ਹੈ ਨਾ।
ਪਪੜੀ ਜਿਹੀ ਬਣ ਜਾਂਦੀ।
ਹਾਂਜੀ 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 ਇਹ ਉਹਨੂੰ ਵੀ ਯੂਜ਼ ਕਰ ਸਕਦੇ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਸਤਿ ਸ਼੍ਰੀ ਅਕਾਲ, Great Punjab TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਦੇਖਿਆ ਜਾਂਦਾ ਹੈ ਕਿ ਔਰਤ ਹਰ ਮੁਕਾਮ ਉਹ ਹਾਸਿਲ ਕਰਦੀ ਹੈ ਜਿਹੜਾ ਕਿ ਮਰਦ ਵੀ ਹਾਸਿਲ ਕਰਦਾ ਹੈ। ਔਰਤ ਹਮੇਸ਼ਾ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਮਰਦ ਦੇ ਨਾਲ ਤੁਰਦੀ ਹੈ। ਸੋ ਅੱਜ ਕੱਲ੍ਹ ਜਿਹੜੀਆਂ ਔਰਤਾਂ ਹੈ, ਹਰ ਉਮਰ ਦੇ ਵਿੱਚ ਹਰ ਸਕੇਲ ਤੇ ਪਹੁੰਚ ਗਈਆਂ, ਹਰ ਅ, ਕਹਿੰਦੇ ਨਾ ਅ, ਅਹੁਦੇ ਤੇ ਪਹੁੰਚ ਚੁੱਕੀਆਂ। ਕੋਈ ਵੀ ਇਦਾਂ ਦੀ ਥਾਂ ਨਹੀਂ ਜਿੱਥੇ ਔਰਤ ਨਹੀਂ ਪਹੁੰਚੀ। ਸੋ ਅੱਜ ਇੱਕ ਔਰਤਾਂ ਨੂੰ ਲੈ ਕੇ ਇੱਕ ਹੋਰ ਮਿਸਾਲ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸੋ ਮੈਮ ਸਾਡੇ ਨਾਲ ਮੌਜੂਦ ਨੇ ਅਮਨਪ੍ਰੀਤ ਕੌਰ ਜੀ, ਅ, ਜੋ ਕਿ ਘਰ 'ਚ ਰਹਿ ਕੇ ਵਰਕ ਫਰੋਮ ਹੋਮ ਅਸੀਂ ਕਹਿ ਸਕਦੇ ਹਾਂ ਜਾਂ ਸਮਾਲ ਸਕੇਲ ਬਿਜ਼ਨਸ ਕਹਿ ਸਕਦੇ ਹਾਂ, ਇਹ ਘਰ ਤੋਂ ਰਨ ਕਰਦੇ ਨੇ। ਗੱਲਬਾਤ ਕਰਦੇ ਹਾਂ ਇਹਨਾਂ ਦਾ ਤੇ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਮੈਂ ਵੀ ਵਧੀਆ। ਸੋ ਇਹ ਇੰਨਾ ਵਧੀਆ ਟੈਲੈਂਟ ਹੈ ਤੁਹਾਡੇ 'ਚ, ਤੁਸੀਂ ਇੰਨਾ ਕੁਝ ਬਣਾਉਂਦੇ ਹੋ, ਇਹ ਕਿਵੇਂ ਸੋਚਿਆ ਤੁਸੀਂ ਘਰ ਰਹਿ ਕੇ? ਜਿਵੇਂ ਅ, ਅਕਸਰ ਲੇਡੀਜ਼ ਹੁੰਦੀਆਂ ਨਾ ਜੋ ਛੋਟੀ ਛੋਟੀ ਚੀਜ਼ਾਂ ਤੋਂ ਪਹਿਲੇ ਕਢਾਈ ਸਿਲਾਈ ਬਣਾ ਕਰਦੀਆਂ ਸੀ, ਹੁਣ ਅੱਜ ਕੱਲ੍ਹ ਇਹ ਛੋਟੇ ਛੋਟੇ ਬਿਜ਼ਨਸ ਚੱਲਦੇ ਆ। ਇਹ ਤੁਸੀਂ ਅ, ਕਦੋਂ ਤੁਹਾਡੇ ਮਾਈਂਡ 'ਚ ਆਇਆ ਵੀ ਤੁਸੀਂ ਇਹ ਸਭ ਕੁਝ ਬਣਾ ਸਕਦੇ ਹੋ?
ਹਾਂਜੀ, ਇਹ ਐਕਚੁਅਲੀ ਮੇਰੇ ਵਿੱਚ ਸ਼ੁਰੂ ਤੋਂ ਹੀ ਥੋੜਾ ਹੈਗਾ ਕਿ ਕੁਛ ਨਾ ਕੁਛ ਕੀਤਾ ਜਾਏ, ਕਿਉਂਕਿ ਹਰ ਇੱਕ ਲੇਡੀ ਤਾਂ ਚਲੋ ਘਰ ਦਾ ਕੰਮ ਕਰਦੀ ਹੈ, ਕਿਉਂ ਨਾ ਇੱਕ ਫੈਮਿਲੀ ਨੂੰ ਸਪੋਰਟ ਕੀਤਾ ਜਾਏ, ਹਸਬੈਂਡ ਨੂੰ ਸਪੋਰਟ ਕੀਤਾ ਜਾਏ। ਸੋ ਇਸ ਲਈ ਮੈਂ ਪਹਿਲਾਂ ਟੀਚਿੰਗ ਕਰਦੀ ਸੀ ਤੇ ਉਸ ਤੋਂ ਬਾਅਦ ਥੋੜੀ ਸਰਵਾਈਕਲ ਪੇਨ ਦੇ ਕਰਕੇ ਤਾਂ ਮੈਨੂੰ ਹੋਇਆ ਕਿ ਮੈਂ ਕੁਝ ਅਲੱਗ ਕਰਾਂ ਕੁਝ। ਮੈਨੂੰ ਸਕਿਨ ਦੀਆਂ ਪ੍ਰੋਬਲਮਸ ਸੀ ਮੇਨਲੀ।
ਠੀਕ ਹੈ।
ਤਾਂ ਉਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਜੋ ਆਪਾਂ ਪ੍ਰੋਡਕਟ ਯੂਜ਼ ਕਰੀਏ, ਉਹਨੂੰ Organic ਕਿੱਦਾਂ ਲੈ ਕੇ ਆਈਏ। ਤਾਂ ਸਭ ਤੋਂ ਵੱਡੀ ਗੱਲ ਹੈ ਸੋਪਸ ਦੀ, ਜਿਹੜਾ ਆਪਣੀ ਡੇਲੀ ਰੂਟੀਨ ਚ ਆਉਂਦਾ ਹੈ।
ਜੀ।
ਤੇ ਉਦੋਂ ਫਿਰ ਮੈਂ ਦੇਖਿਆ ਕਿ ਆਪਾਂ soap ਨੂੰ Organic ਤਰੀਕੇ ਨਾਲ ਕਿਵੇਂ ਤਿਆਰ ਕੀਤਾ ਜਾਈਏ। ਫਿਰ ਮੈਂ ਉਹਦੇ ਤੇ ਰਿਸਰਚ ਕੀਤੀ ਤੇ ਜਿਵੇਂ ਕਿ ਐਲਰਜੀ ਹੁੰਦੀ ਹੈ ਤਾਂ ਆਪਾਂ ਵੈਸੇ ਨੀਮ ਤਾਂ ਕੋਈ ਵੀ ਨਹੀਂ ਯੂਜ਼ ਕਰ ਸਕਦਾ। ਫਿਰ ਮੈਂ ਉਹਦੇ ਤੋਂ ਨੀਮ soap ਤਿਆਰ ਕੀਤਾ।
ਅੱਛਾ, ਅਕਸਰ ਐਲਰਜੀ ਦੇ ਵੇਲੇ ਡਾਕਟਰ ਅਲੱਗ-ਅਲੱਗ ਤਰ੍ਹਾਂ ਦੇ ਸਾਬੁਨ, ਕਰੀਮ ਦਿੰਦੇ ਆ।
ਹਾਂਜੀ ਹਾਂਜੀ ਤਾਂ ਉਹ ਹੈ ਨਾ ਕਿ ਹਰ ਇੱਕ ਅਫੋਰਡ ਵੀ ਨਹੀਂ ਕਰ ਸਕਦਾ।
ਬਿਲਕੁਲ।
ਤਾਂ ਇਸ ਨੂੰ ਦੇਖਦੇ ਹੋਏ ਫਿਰ ਮੈਂ ਕਿਹਾ ਕਿ ਹਰ ਇੱਕ ਚੀਜ਼ ਦੇ ਵਿੱਚ ਪ੍ਰਾਈਸ ਲਿਮਿਟ ਦੇਖੀ ਜਾਏ ਹੈ ਨਾ, ਪਾਕਟ ਅਲਾਉ ਨਹੀਂ ਕਰਦੀ।
ਬਿਲਕੁਲ।
ਤਾਂ ਮੈਂ ਨੀਮ ਦਾ soap ਤਿਆਰ ਕੀਤਾ, ਫਿਰ ਅਸੀਂ ਫੈਮਿਲੀ 'ਚ ਸਾਰਿਆਂ ਨੇ ਯੂਜ਼ ਕੀਤਾ ਤੇ ਬੜਾ ਅੱਛਾ ਰਿਹਾ। ਈਵਨ ਕਿ ਬੱਚਿਆਂ ਨੇ ਐਪਰੀਸ਼ੀਏਟ ਕੀਤਾ।
ਅੱਛਾ, ਐਕਸਪੈਰੀਮੈਂਟ ਮਤਲਬ ਤੁਸੀਂ ਪਹਿਲੇ ਪਰਿਵਾਰ ਤੇ ਹੀ ਕੀਤਾ?
ਹਾਂਜੀ ਹਾਂਜੀ ਬਿਲਕੁਲ, ਬੱਚੇ ਯੂਜ਼ ਕੀਤਾ, ਕਿਉਂਕਿ ਮੈਨੂੰ ਸੀਗਾ ਕਿ ਬੱਚੇ ਪਤਾ ਨਹੀਂ ਇਸ ਚੀਜ਼ ਨੂੰ ਐਕਸੈਪਟ ਕਰਨਗੇ ਕਿ ਨਹੀਂ।
ਬਟ ਬੱਚੇ ਕਹਿੰਦੇ ਮੰਮਾ ਬਹੁਤ ਅੱਛਾ ਹੈ, ਹਨਾ। ਫਿਰ ਮੈਂ ਜਿਵੇਂ ਅਲੱਗ-ਅਲੱਗ ਕੀਤਾ, ਜਿਵੇਂ ਮੁਲਤਾਨੀ ਮਿੱਟੀ ਆਪਾਂ ਫੇਸ ਪੈਕ ਲਗਾਉਂਦੇ ਹਾਂ, ਫੇਸ ਪੈਕ ਲਈ ਹਰ ਕਿਸੇ ਕੋ ਟਾਈਮ ਨਹੀਂ ਹੈਗਾ, ਹਨਾ। ਫਿਰ ਮੈਂ ਉਹਦੇ ਲਈ soap ਤਿਆਰ ਕੀਤਾ ਤੇ ਐਦਾਂ ਐਦਾਂ ਕਰਕੇ ਮੈਂ ਸਾਰੀਆਂ ਜੜੀ ਬੂਟੀਆਂ ਤੋਂ ਬਣਾ ਕੇ ਫਿਰ ਮੈਂ ਥੋੜਾ ਇਹਨੂੰ ਮਾਰਕੀਟ 'ਚ ਲੈ ਕੇ ਆਂਦਾ।
ਠੀਕ ਹੈ।
ਹਨਾ, ਫਿਰ ਮਾਰਕੀਟ 'ਚ ਵੀ ਸਾਰਿਆਂ ਨੇ ਐਕਸੈਪਟ ਕੀਤਾ, ਸਾਰੇ ਕਿਤੇ ਹੋ ਗਿਆ ਕਿ ਹਾਂਜੀ ਅਮਨ ਮੈਮ ਬਹੁਤ ਅੱਛਾ soap ਬਣਾਉਂਦੇ ਨੇ। ਜਦੋਂ ਮੈਂ ਫਸਟ ਹੀ ਮਾਰਕੀਟਿੰਗ ਕੀਤੀ, ਉਦੋਂ ਹੀ ਮਤਲਬ ਕਿ ਸਾਰੇ ਨਿਊਜ਼ 'ਚ ਆਉਣਾ ਸਟਾਰਟ ਹੋ ਗਿਆ।
ਅੱਛਾ।
ਤਾਂ ਮੈਨੂੰ ਬੜਾ ਫਿਰ ਉਹ ਥੋੜਾ ਹੁੰਦਾ ਨਾ ਮੋਟੀਵੇਸ਼ਨ ਮਿਲਦੀ ਆ ਕਿ ਮੈਂ ਕਿਹਾ ਤਾਂ ਸਾਰਿਆਂ ਨੂੰ ਹੋ ਗਿਆ ਤੇ
ਨਾਲ ਐਕਸਪੈਕਟੇਸ਼ਨ ਵੀ ਜੁੜ ਜਾਂਦੀਆਂ ਹੋਰ।
ਹਾਂਜੀ ਹਾਂਜੀ, ਉਹੀ ਨਾ, ਫਿਰ ਮੈਨੂੰ ਹੋਇਆ ਕਿ ਅੱਛੇ ਤੋਂ ਅੱਛਾ ਪ੍ਰੋਡਕਟ ਮੈਂ ਕਿਉਂ ਨਾ ਮਾਰਕੀਟ 'ਚ ਲੈ ਕੇ ਆ ਕੇ ਤੇ ਲੋਕਾਂ ਨੂੰ ਵੀ ਦਵਾਂ ਤੇ ਥੋੜਾ ਆਪਣੀ ਪਾਕਟ ਵੀ, ਹਨਾ, ਅੱਛੀ ਹੋ ਜਾਂਦੀ ਹੈ।
ਤੇ ਇਹਦੇ ਚ ਕਿਹੜੇ ਕਿਹੜੇ ਆ, ਸਾਨੂੰ ਦੱਸੋਗੇ?
ਹਾਂਜੀ, ਆ ਦੇਖੋ, ਜਿਵੇਂ ਆ ਹਨੀ soap ਹੈ, ਜਿਵੇਂ ਸਰਦੀਆਂ ਦੇ ਵਿੱਚ ਡਰਾਈ ਸਕਿਨ ਹੋ ਜਾਂਦੀ ਹੈ, ਹਨਾ, ਇਹ ਹਨੀ ਬਣਾਇਆ। ਆਪਣਾ ਐਲੋਵੀਰਾ ਹੈਗਾ, ਐਲੋਵੀਰਾ ਆਪਾਂ ਯੂਜ਼ ਕਰਦੇ ਹਾਂ, ਹਰ ਇੱਕ ਬੱਚੇ ਤੋਂ ਲੈ ਕੇ ਵੱਡਾ ਤੱਕ, ਹਨਾ, ਇਹਨੂੰ ਯੂਜ਼ ਕਰਦਾ। ਇਹ ਮੁਲਤਾਨੀ ਮਿੱਟੀ ਹੋ ਗਿਆ, ਆਪਣਾ ਫਰੂਟਸ ਤੇ ਬਣਾਇਆ ਇਹ ਹੈਗਾ। ਹਾਂਜੀ, ਇਹ ਪਪਾਇਆ ਬਣਾਇਆ ਐਂਡ ਚਾਰਕੋਲ ਬਣਾਇਆ। ਚਾਰਕੋਲ ਦੇ ਵੀ ਪ੍ਰੋਡਕਟ ਵੀ ਕਾਫੀ ਮਹਿੰਗੇ ਆਉਂਦੇ ਨੇ, ਹਨਾ, ਆਪਾਂ ਇਸ ਲਈ ਫਿਰ ਮੈਂ ਚਾਰਕੋਲ ਵੀ, ਇਹਦੀ ਫਿਰ ਸਪੈਸ਼ਲ ਹੈ ਕਿ ਇਹ ਆਲਮੰਡਸ ਦਾ ਹਨਾ, ਇਹ ਮੋਇਸਚਰ ਵੀ ਕਰਦਾ ਹੈ, ਆਪਣੀ ਸਕਿਨ ਨੂੰ ਡਰਾਈ ਨਹੀਂ ਕਰਦਾ।
ਜੀ, ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਮੈਂ ਹੇਅਰ ਆਇਲ ਵੀ ਬਣਾਇਆ, ਕਿਉਂਕਿ ਹਰ ਇੱਕ ਨੂੰ ਨਾ ਡਰਾਈਨੈਸ, ਹਰ ਇੱਕ ਦੇ ਡੈਂਡਰਫ ਹੈ, ਈਵਨ ਕਿ ਸਰਦਾਰ ਲੋਕਾਂ ਦੇ ਕਾਫੀ ਹੈ, ਹਨਾ, ਅਗਲੇ ਕਹਿੰਦੇ ਸਾਡੇ ਫੇਸ ਤੇ ਵੀ ਆ ਗਈ, ਤਾਂ ਇਹ ਮਤਲਬ ਉਹ ਰਿਮੂਵ ਕਰਦਾ। ਮਤਲਬ ਇੰਨੀ ਗਾਰੰਟੀ ਹੁੰਦੀ, ਕਿਉਂਕਿ ਮੇਰੇ ਬੇਟੇ ਦੇ ਸੀ, ਤੁਹਾਨੂੰ ਕਿਹਾ ਨਾ ਕਿ ਸਭ ਤੋਂ ਪਹਿਲਾਂ ਮੈਂ ਆਪਣੀ ਫੈਮਿਲੀ ਦੇ ਵਿੱਚ ਹੀ ਸਾਰੇ ਐਕਸਪੈਰੀਮੈਂਟ ਕੀਤੇ, ਹਨਾ, ਤਾਂ ਬੇਟਾ ਵੀ ਕਹਿੰਦਾ ਮਮਾ।
ਇਹਦੇ ਨਾਲ ਹੇਅਰ ਗਰੋਥ ਵੱਧਦੀ ਹੈ?
ਹਾਂਜੀ, ਗਰੋਥ ਜਦੋਂ ਆਪਣੀ ਡੈਂਡਰਫ ਖਤਮ ਹੋ ਜਾਂਦੀ ਹੈ ਤਾਂ ਗਰੋਥ ਵੀ ਹੈ।
ਅੱਛਾ।
ਇਹਨੂੰ ਤੁਸੀਂ ਛੇ ਛੇ ਮੰਥ ਦੇ ਬੱਚੇ ਨੂੰ ਵੀ ਯੂਜ਼ ਕਰ ਸਕਦੇ ਹੋ।
ਜਿਵੇਂ ਜਿਵੇਂ ਕਈਆਂ ਦੇ ਵਾਲ ਬਹੁਤ ਝੜਦੇ ਆ ਮੌਸਮ ਦੇ ਅਨੁਸਾਰ, ਜਾਂ ਉਂਝ ਵੀ ਬਹੁਤ ਹੇਅਰ ਫਾਲ ਹੁੰਦਾ।
ਹਾਂਜੀ ਹਾਂਜੀ, ਇਹ ਉਹਦੇ ਤੇ ਵੀ ਆਪਣਾ ਬੈਨੀਫਿਟ ਦਿੰਦਾ ਉਹਨਾਂ ਨੂੰ। ਤੇ ਬੱਚੇ ਵੀ ਜਿਵੇਂ ਛੋਟੇ ਹੁੰਦੇ ਨੇ, ਛੇ ਮੰਥ ਦਾ ਹੋ ਗਿਆ, ਅੱਠ ਮੰਥ ਦਾ ਹੋ ਗਿਆ, ਉਹਨਾਂ ਦੇ ਸਕਿਨ ਦੇ ਉੱਤੇ ਸਿੱਕਰੀ ਆ ਜਾਂਦੀ ਹੈ ਨਾ, ਤਾਂ ਉਹ ਰੈਗੂਲਰ ਯੂਜ਼ ਕਰੇਗਾ ਤਾਂ ਉਹ ਵੀ ਰਿਮੂਵ ਹੋ ਜਾਂਦੀ ਹੈ।
ਜੀ ਜੀ ਜੀ, ਨਿਊ ਬੋਰਨ ਬੇਬੀ ਤੇ ਜਿਵੇਂ ਹੁੰਦੀ ਹੈ?
ਹਾਂ, ਨਿਊ ਬੋਰਨ ਬੇਬੀ ਦੇ ਸਟਾਰਟ ਹੋ ਕੇ ਸਿਕਸਥ ਮੰਥ ਤੱਕ ਹੋ ਜਾਂਦੀ ਹੈ ਨਾ। ਹਾਂਜੀ ਹਾਂਜੀ ਹਾਂਜੀ, ਇਹ ਉਹਨੂੰ ਵੀ ਯੂਜ਼ ਕਰ ਸਕਦੇ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਮੀਨਸ ਜਿਹੜੀ ਮਰਜ਼ੀ ਏਜ ਦਾ ਬੱਚਾ ਯੂਜ਼ ਕਰੇ, ਤਾਂ ਬੈਨੀਫਿਟ ਹੈ।
ਠੀਕ ਹੈ,
ਫਿਰ ਮੇਰੇ ਜਿਵੇਂ ਹੁਣ ਸਾਰਾ ਦਿਨ ਕੰਮ ਕਰੀਦਾ ਹੈ, ਹਨਾ, ਤਾਂ ਬਾਡੀ ਪੂਰੀ ਥੱਕ ਜਾਂਦੀ ਹੈ, ਪੈਰਾਂ 'ਚ ਪੇਨ ਹੁੰਦੀ ਹੈ, ਬੈਕ ਪੇਨ ਹੁੰਦੀ ਆ। ਫਿਰ ਮੈਂ ਉਹਨੂੰ ਦੇਖਿਆ ਕਿ ਇੱਕ ਪੇਨ ਆਇਲ ਬਣਾਇਆ ਜਾਏ, ਹਨਾ। ਫਿਰ ਮੈਂ ਸਾਰੀਆਂ ਜੜੀਆਂ ਬੂਟੀਆਂ ਦੇਖੀਆਂ, ਕੀਤੀਆਂ, ਰਿਸਰਚ ਕੀਤੀ ਵੀ ਕਿਹੜੀ ਕਿੱਦਾਂ ਆ, ਹਨਾ, ਤੇ ਉਹਨੂੰ ਦੇਖਦੇ ਹੋਏ ਫਿਰ ਮੈਂ ਆਪਣਾ ਪੇਨ ਆਇਲ ਬਣਾਇਆ।
ਇਹ ਪੇਨ ਆਇਲ ਇੰਨਾ ਅੱਛਾ ਹੈ ਕਿ ਜਿਵੇਂ ਹੁਣ ਆਪਾਂ ਟੈਬਲੇਟ ਖਾਣ ਦੀ ਜ਼ਰੂਰਤ ਨਹੀਂ, ਤੁਸੀਂ ਇਹਨੂੰ ਲਗਾ ਕੇ ਸੌਂ ਜਾਓ, ਨਾ ਹੀ ਕਹੋ ਕਿ ਕਿਸੇ ਨੂੰ ਕੁੱਟੋ ਜਾਂ ਕਿਸੇ ਨੂੰ ਤੰਗ ਕਰੋ, ਹੈ ਨਾ, ਆਪਣੇ ਆਪ ਲਗਾਓ ਔਰ ਉਸ ਤੋਂ ਬਾਅਦ ਵਿਦਇਨ ਥਰਟੀ ਮਿੰਟ ਦੇ ਵਿੱਚ ਤੁਹਾਨੂੰ ਇੰਨੀ ਅੱਛੀ ਨੀਂਦ ਆਏਗੀ ਕਿ ਪਤਾ ਨਹੀਂ ਸਾਨੂੰ ਕੀ ਮਿਲ ਗਿਆ ਔਰ ਅਸੀਂ ਸੋ ਗਏ।
ਅੱਛਾ। ਜਿਵੇਂ ਅਕਸਰ ਅਸੀਂ ਦੇਖਦੇ ਹਾਂ ਕਿ ਦਰਦਾਂ ਵਾਲੇ ਜਿਹੜੇ ਆਇਲ ਹੁੰਦੇ, ਉਹ ਇੱਕ ਤਾਂ ਉਹਨਾਂ ਚੋਂ ਸਮੈਲ ਬੜੀ ਗੰਦੀ ਆਉਂਦੀ ਹੈ, ਬੜੀ ਗੰਦੀ, ਤੇ ਉਹ ਤਾਂ ਇੱਕ ਕੋਲ ਬੈਠਾ ਬੰਦਾ ਬਹਿ ਨਹੀਂ ਸਕਦਾ ਕਿ ਇੱਦਾਂ ਲੱਗਦਾ ਜਿਵੇਂ ਆਇਓਡੈਕਸ ਲਗਾਈ ਹੁੰਦੀ ਹੈ।
ਸਮੈਲ ਆਉਂਦੀ ਹੈ, ਹਾਂ, ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਮੈਨੂੰ ਖੁਦ ਨੂੰ ਬਹੁਤ ਹੈਗੀ ਆ, ਇਸ ਲਈ ਮੈਂ ਕਦੀ ਆਇਓਡੈਕਸ ਵਗੈਰਾ ਜਾਂ ਕੁਝ ਯੂਜ਼ ਨਹੀਂ ਕੀਤਾ, ਕਿਉਂਕਿ ਮੈਨੂੰ ਛਿੱਕਾਂ ਲੱਗ ਜਾਂਦੀਆਂ, ਐਲਰਜੀ।
ਤੇ ਜੀ। ਹੂੰ।
ਤੁਹਾਨੂੰ ਕਿਹਾ ਨਾ, ਐਲਰਜੀ ਨੂੰ ਦੇਖਦੇ ਹੋਏ ਸਾਰੀਆਂ ਚੀਜ਼ਾਂ ਮੈਂ ਔਰਗੈਨਿਕ ਤਿਆਰ ਕੀਤੀਆਂ, ਆਪਣੇ ਉੱਪਰ ਐਕਸਪੈਰੀਮੈਂਟ ਕੀਤੇ।
ਹੂੰ। ਅੱਛਾ।
ਤੇ ਇਹ ਆਇਲ 'ਚ ਨਾ ਤਾਂ ਕੋਈ ਸਮੈਲ ਹੈ, ਈਵਨ ਕਿ ਜੇ ਚੋਟ ਵੀ ਲੱਗਦੀ ਹੈ, ਸਵੈਲਿੰਗ ਆ ਜਾਂਦੀ ਹੈ, ਤੁਸੀਂ ਇਹਨੂੰ ਇਹਨੂੰ ਲਗਾ ਕੇ ਤੁਸੀਂ ਦੇਖੋ ਤਾਂ ਤੁਹਾਡੀ ਪੇਨ ਵੀ ਹਟ ਜਾਏਗੀ।
ਅੱਛਾ। ਹੂੰ। ਕੁਛ ਇਹਨੂੰ ਲਗਾ ਕੇ ਕਿਸੇ ਤਰ੍ਹਾਂ ਮਤਲਬ ਬਾਡੀ ਨੂੰ ਕਵਰ ਕਰਨਾ ਹੁੰਦਾ, ਕੋਈ ਗਰਮ ਪੱਟੀ ਵਗੈਰਾ?
ਕਵਰ, ਹਾਂਜੀ, ਇਹਨੂੰ ਕਵਰ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ, ਜਸਟ ਤੁਸੀਂ ਪੱਖੇ ਥੱਲੇ ਵੀ ਸੌ ਸਕਦੇ ਹੋ।
ਅੱਛਾ।
ਨਹੀਂ, ਕਿਉਂਕਿ ਜਿਹੜੇ ਆਪਾਂ ਮਾਰਕੀਟ ਤੋਂ ਲੈ ਕੇ ਆਉਂਦੇ ਹਾਂ ਨਾ, ਉਹ ਕਹਿੰਦੇ ਕਵਰ ਕਰੋ, ਉਲਟਾ ਅਸਰ ਕਰੇਗੀ, ਕਿਉਂਕਿ ਹਰ ਚੀਜ਼ 'ਚ ਕੈਮੀਕਲ ਹੁੰਦੇ ਆ।
ਅੱਛਾ। ਹਾਂਜੀ, ਬਿਲਕੁਲ। ਹੂੰ। ਬਿਲਕੁਲ।
ਜੇ ਕੈਮੀਕਲ ਹੋਏਗਾ ਤਾਂ ਉਹਦਾ ਉਲਟਾ ਅਸਰ ਹੋਏਗਾ ਹੀ।
ਜੀ, ਇਹ ਕੈਮੀਕਲ ਫ੍ਰੀ ਹੈ ਬਿਲਕੁਲ।
ਜਿਹੜੀ ਹਾਂ, ਇਹ ਕੈਮੀਕਲ ਫ੍ਰੀ ਹੈ, ਨੈਚੁਰਲ ਚੀਜ਼ ਹੈ, ਇਸ ਲਈ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਕੁਛ ਨਹੀਂ ਹੈ।
ਹੂੰ।
ਇਹਨੂੰ ਵੀ ਹਰ ਇੱਕ ਬੰਦਾ ਬੇਫਿਕਰ ਹੋ ਕੇ, ਈਵਨ ਕਿ ਮੈਂ ਤਾਂ ਇਹਨਾਂ ਨੂੰ ਕਹਿੰਦੀ ਹਾਂ ਕਿ ਪੈਸੇ ਲੈ ਲਿਓ ਵਾਪਸ।
ਅੱਛਾ, ਠੀਕ ਹੈ।
ਕਸਟਮਰਸ ਆਉਂਦੇ ਨੇ ਮੇਰੇ ਕੋਲ, ਹਨਾ, ਉਹ ਕਹਿੰਦੇ ਨੇ ਜੀ ਬੜੇ ਤੇਲ ਯੂਜ਼ ਕੀਤੇ, ਬੜੇ ਮਹਿੰਗੇ ਮਹਿੰਗੇ ਕੀਤੇ।
ਇੰਨੀ ਸ਼ੋਰਿਟੀ ਦੇ ਰਹੇ ਹੋ ਤੁਸੀਂ? ਹੂੰ।
ਹਾਂਜੀ, ਬਿਲਕੁਲ ਇੰਨੀ ਸ਼ੋਰਿਟੀ ਦੇਈਦੀ ਹੈ।
ਹੂੰ।
ਐਕਚੁਅਲੀ ਹੋਏਗਾ ਤਾਂ ਮੈਂ ਨੈਕਸਟ ਟਾਈਮ ਤੁਹਾਨੂੰ ਆਪਣੇ ਕਸਟਮਰਸ ਨਾਲ ਵੀ ਮਿਲਾਵਾਂਗੀ, ਹਨਾ, ਤੇ ਤਾਂ ਹੀ ਥੋੜਾ ਟਰਸਟ ਆ ਜਾਂਦਾ ਨਾ।
ਹੂੰ, ਜੀ ਜੀ। ਤੇ ਆਹ ਜਿਹੜੀ ਬੋਟਲਸ ਹੈ, ਇਹਨਾਂ ਦੇ ਵਿੱਚ ਕੀ ਕੀ ਹੈ?
ਹਾਂਜੀ, ਇਹ ਸਾਰੇ ਆਪਣੇ ਘਰ ਸ਼ਰਬਤ ਬਣਾਏ ਨੇ, ਜਿਵੇਂ ਪਲਮ ਦਾ ਸੀਜ਼ਨ ਆ ਰਿਹਾ।
ਅੱਛਾ, ਇਹ ਵਾਲਾ ਕਿਹੜਾ?
ਹਾਂਜੀ, ਪਲਮ ਦਾ।
ਅੱਛਾ, ਆਹ ਠੀਕ ਹੈ।
ਇਹ ਆਪਣਾ ਲੈਮਨ ਹੋ ਗਿਆ, ਇਹ ਜਲਜੀਰਾ ਹੋ ਗਿਆ, ਇਹ ਸੰਦਲ ਦਾ ਹੋ ਗਿਆ।
ਓਕੇ। ਅੱਛਾ, ਮਤਲਬ ਤੁਸੀਂ ਕੋਈ ਚੀਜ਼ ਛੱਡਣੀ ਨਹੀਂ, ਹੁਣ ਘਰ ਰਹਿ ਕੇ ਸਾਰਾ ਕੁਝ ਬਣਾ ਲੈਣਾ।
ਹਾਂਜੀ, ਬਿਲਕੁਲ, ਕੋਈ ਚੀਜ਼।
ਤੇ ਆਹ ਦੇਸੀ ਘਿਓ ਵੀ ਆਪ ਕੱਢਿਆ ਹੋਇਆ?
ਹਾਂਜੀ, ਇਹ ਹਾਂਜੀ, ਇਹ ਦੇਸੀ ਘਿਓ ਨੂੰ ਵੀ ਫਿਰ ਇਹੀ ਦੇਖਿਆ ਨਾ ਕਿ ਅੱਜ ਕੱਲ੍ਹ ਮਾਰਕੀਟ 'ਚ ਥੋੜ੍ਹਾ ਮਿਲਾਵਟ ਜਾਂ ਕੁਛ ਹੈ, ਲੋਕੀ ਵੀ ਲਈ ਜਾਂਦੇ ਨੇ ਕਿ ਚਲੋ ਰੀਜ਼ਨੇਬਲ ਹੈ, ਬਟ ਮੇਰੀ ਚੀਜ਼ਾਂ ਵੀ ਸਾਰੀਆਂ ਰੀਜ਼ਨੇਬਲ ਨੇ।
ਹੂੰ। ਬਿਲਕੁਲ।
ਸਾਡੀ ਡੈਰੀ ਹੈ, ਇਸ ਲਈ ਮੈਂ ਦੇਸੀ ਘਿਓ ਦਾ ਕੰਮ ਸਟਾਰਟ ਕੀਤਾ।
ਅੱਛਾ।
ਅਤੇ ਸ਼ਰਬਤ ਦਾ ਇਸ ਕਰਕੇ ਆਈਡੀਆ ਆਇਆ ਕਿ ਬੱਚੇ ਆਉਂਦੇ ਨੇ ਹੈ ਨਾ ਸਕੂਲ ਤੋਂ, ਤਾਂ ਗਰਮੀ ਲੱਗਦੀ ਹੈ, ਕੋਲਡ ਡਰਿੰਕ ਲਿਆਓ ਜੀ, ਕੁਛ ਹੈਵੀ ਖਾ ਲਿਆ ਮੰਮਾ, ਆਹ ਖਾ ਲਿਆ, ਪੂੜੀ ਖਾ ਲਈ ਹੈਵੀ।
ਹੂੰ। ਬਿਲਕੁਲ। ਹੂੰ।
ਉਹਨਾਂ ਨੂੰ ਦੇਖਦੇ ਦੇਖਦੇ ਮੇਰਾ ਆਈਡੀਆ ਹੈ ਕਿ ਇਹਨੂੰ ਵੀ ਆਪਾਂ ਇਸ ਚੀਜ਼ ਵੱਲ ਲੈ ਕੇ ਜਾਈਏ।
ਹੂੰ।
ਹੁਣ ਜਿਵੇਂ ਪਲਮ ਜੂਸ ਹੈਗਾ, ਹੈ ਨਾ, ਇੱਕ ਤਾਂ ਵੈਸੇ ਆਪਣਾ ਲੀਵਰ ਠੀਕ ਕਰਦਾ, ਹਾਂ, ਡਾਈਜੈਸਟ ਸਿਸਟਮ ਠੀਕ ਹੁੰਦਾ ਆਪਣਾ।
ਹੂੰ। ਡਾਈਜੈਸਟ ਸਿਸਟਮ ਠੀਕ ਹੁੰਦਾ ਇਹਦੇ ਨਾਲ।
ਜਲਜੀਰਾ ਹੋ ਗਿਆ, ਜਿਵੇਂ ਜਵੈਣ ਹੋ ਗਈ, ਜੀਰਾ ਹੋ ਗਿਆ, ਹੈ ਨਾ, ਕਾਲਾ ਨਮਕ ਹੋ ਗਿਆ।
ਬਿਲਕੁਲ।
ਇਸ ਲਈ ਇਹ ਹੈ ਕਿ ਕੋਕ ਦੀ ਬਜਾਏ ਇਹਨੂੰ ਪੀਓ।
ਹੂੰ।
ਮੈਂ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਕਿ ਤੁਸੀਂ ਜਿਵੇਂ ਕਹਿੰਦੇ ਹੋ ਨਾ, ਅਸੀਂ ਵੀ ਕਹਿੰਦੇ ਹੁੰਦੇ ਸੀ ਕਿ ਨਹੀਂ ਜੀ ਪੂਰੀ ਖਾ ਲਈ, ਆਪਣਾ ਕੋਕ ਲੈ ਕੇ ਆਓ ਤਾਂ ਹੀ ਡਾਈਜੈਸਟ ਹੋਏਗਾ।
ਹੂੰ। ਕੋਕ ਪੀ ਲਓ, ਬਿਲਕੁਲ। ਜੀ ਜੀ ਜੀ।
ਫਿਰ ਇਸ ਲਈ ਜਲਜੀਰਾ ਬਣਾਇਆ।
ਹੂੰ।
ਅਤੇ ਇਸ ਲਈ ਫਿਰ ਸਾਰਾ ਕੁਛ ਮੈਂ ਇਹੀ ਕਹਿੰਦੀ ਹਾਂ ਕਿ ਬੱਚੇ ਆਏ ਸਕੂਲ ਤੋਂ, ਆਪਣੇ ਆਪ ਦੋ ਚਮਚ ਪਾਓ, ਇੱਕ ਸਾਡਾ ਕੰਮ ਈਜ਼ੀ, ਇੱਕ ਬੱਚਿਆਂ ਨੂੰ ਅੱਛੀ ਚੀਜ਼ ਮਿਲਦੀ ਹੈ।
ਬਿਲਕੁਲ।
ਤੇ ਮੈਮ, ਜਿਵੇਂ ਤੁਸੀਂ ਆ ਬੋਲੇ ਅ, ਕਿ ਇਹ ਇਹ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ? ਜਿਹੜੇ ਸਾ- ਸਾਬੁਨ ਵਗੈਰਾ ਬਣਾਉਂਦੇ ਹੋ, ਆਇਲ ਬਣਾਉਂਦੇ ਹੋ, ਇਹ ਸਾਰਾ ਪ੍ਰੋਸੈਸ ਕਿੰਨੀ ਦੇਰ ਦਾ ਹੁੰਦਾ ਹੈ?
ਇਹ ਜੀ ਅਲੱਗ-ਅਲੱਗ ਚੀਜ਼ਾਂ ਨੇ, ਕਿਉਂਕਿ ਹਰਬਲਸ ਜਿਵੇਂ ਨੀਮ ਹੋ ਗਿਆ, ਕਈ ਚੀਜ਼ਾਂ ਨੇ, ਉਹਨਾਂ ਨੂੰ ਪਹਿਲਾਂ ਸਾਰਾ ਪ੍ਰੋਸੈਸਿੰਗ 'ਚ ਡਰਾਈ ਕਰਨਾ ਪੈਂਦਾ ਹੈ ਨਾ, ਉਹਨਾਂ ਨੂੰ ਰੈਡੀ ਕਰਨਾ ਪੈਂਦਾ ਕਿ ਉਹ ਪੂਰੇ Organic, ਹਰ ਇੱਕ ਚੀਜ਼ ਮੈਂ ਵਾਸ਼ ਕਰਕੇ ਫਿਰ ਉਹਨੂੰ ਡਰਾਈ ਕਰਦੀ ਹਾਂ ਹੈ ਨਾ, ਤਾਂ ਟਾਈਮ ਤਾਂ ਲੱਗਦਾ ਹੀ ਹੈ।
ਅੱਛਾ। ਹੂੰ ਹੂੰ
ਦੇਖੋ, ਕੋਈ ਵੀ ਚੀਜ਼ ਆਪਾਂ ਅੱਛੀ ਚੀਜ਼ ਲੈਣੀ ਹੈ ਤਾਂ ਉਹਨੂੰ ਮਿਹਨਤ ਤਾਂ ਲੱਗਦੀ ਹੈ।
ਬਿਲਕੁਲ। ਤੇ ਆ ਜਿਹੜੇ ਆ, ਸਾਬੁਨ ਹੈ ਮੁਲਤਾਨੀ ਮਿੱਟੀ ਜਸਟ, ਤੇ ਇਹ ਇਹ ਲਗਾ ਕੇ ਪੈਕ ਲਗਾਉਣ ਦੀ ਲੋੜ ਨਹੀਂ?
ਹਾਂਜੀ, ਇਹ ਲਗਾ ਕੇ ਪੈਕ ਲਗਾਉਣ ਦੀ ਲੋੜ ਨਹੀਂ। ਜਿਵੇਂ ਤੁਸੀਂ ਗਰਮੀ 'ਚੋਂ ਆਏ ਹੋ ਨਾ, ਵਾਸ਼ ਵਾਸ਼ ਕਰੋ ਆਪਣਾ ਫੇਸ, ਤਾਂ ਤੁਹਾਨੂੰ ਵੈਸੇ ਤਾਜ਼ਗੀ ਮਹਿਸੂਸ ਹੋਏਗੀ।
ਹੂੰ ਹੂੰ ਅੱਛਾ, ਬਾਡੀ ਤੇ ਵੀ ਯੂਜ਼ ਕਰ ਸਕਦੇ ਹੋ?
ਹਾਂਜੀ ਹਾਂਜੀ, ਸਾਰੇ ਬਾਥ soap ਹੀ ਨੇ, ਜਿੱਦਾਂ ਮਰਜ਼ੀ ਆਪਣਾ ਯੂਜ਼ ਕਰੋ, ਕੋਈ ਸਾਈਡ ਇਫੈਕਟ ਨਹੀਂ ਇਹਨਾਂ।
ਅੱਛਾ, ਜੇ ਕਿਸੇ ਨੇ ਤੁਹਾਨੂੰ ਆਰਡਰ ਕਰਨਾ ਹੋਵੇ, ਅ, ਮਤਲਬ ਕੋਈ ਵੀ ਸਪੋਜ਼ ਕਰੋ ਪਪਾਇਆ soap ਹੈ ਜਾਂ ਇਹ ਮੁਲਤਾਨੀ ਮਿੱਟੀ ਵਾਲਾ soap ਹੈ, ਜੇ ਕਿਸੇ ਨੇ ਆਰਡਰ ਕਰਨਾ ਹੋਵੇ ਤੁਹਾਨੂੰ ਅ, ਕਿੱਦਾਂ ਬੁਲਾ ਸਕਦੇ, ਮਤਲਬ ਕਿੱਦਾਂ ਆਰਡਰ ਕਰ ਸਕਦੇ?
ਮੇਰਾ ਔਨਲਾਈਨ ਹੈਗਾ, ਜਿਵੇਂ ਆਪਣਾ WhatsApp 'ਤੇ ਮੈਸੇਜ ਕਰ ਦਿੰਦੇ ਨੇ, ਉਦੋਂ ਆਪਾਂ ਡਿਲੀਵਰੀ ਕਰ ਦਈਦੀ ਹੈ।
ਹੂੰ।
ਰਾਜਸਥਾਨ ਜਾਂਦੇ ਨੇ, ਮਤਲਬ ਸਾਰੇ ਆਲ ਇੰਡੀਆ 'ਚ ਜਾਂਦੇ ਨੇ।
ਅੱਛਾ। ਅੱਛਾ।
ਐਕਚੁਅਲੀ ਹੈਗੇ ਆ ਨਾ, ਆਪਾਂ ਦੂਰ ਦੂਰ ਵੈਸੇ ਵੀ ਮੈਂ ਜਾਂਦੀ ਹਾਂ, ਜਿਵੇਂ ਪ੍ਰੋਗਰਾਮਸ ਹੁੰਦੇ ਨੇ, ਤਾਂ ਫਿਰ ਉੱਥੋਂ ਜਦੋਂ ਅੱਛੇ ਲੱਗਦੇ ਨੇ ਸਾਰਿਆਂ ਨੂੰ ਪ੍ਰੋਡਕਟਸ, ਤਾਂ ਔਨਲਾਈਨ ਕਰ ਲੈਂਦੇ।
ਠੀਕ ਹੈ।
ਯੂਥ ਬਹੁਤ ਪਸੰਦ ਕਰ ਰਿਹਾ ਇਹਨਾਂ ਨੂੰ।
ਮਤਲਬ ਕਸਟਮਰ ਦਾ, ਜਿਵੇਂ ਤੁਸੀਂ ਬੋਲਿਆ ਯੂਥ ਬਹੁਤ ਪਸੰਦ ਕਰ ਰਿਹਾ ਹੈ, ਰਿਸਪੌਂਸ ਅੱਛਾ ਮਿਲ ਰਿਹਾ?
ਹਾਂਜੀ ਹਾਂਜੀ, ਬਹੁਤ ਅੱਛਾ ਰਿਸਪੋਂਸ ਮਿਲ ਰਿਹਾ।
ਹੂੰ
ਉਹ ਅਗਲੇ ਆਪਣੇ ਰਿਲੇਟਿਵਸ ਨੂੰ ਵੀ ਦੱਸਦੇ ਨੇ ਕਿ ਹਾਂਜੀ, ਉਹ ਮੈਮ ਤੋਂ ਲੈ ਕੇ ਆਓ।
ਹੂੰ ਫੈਮਿਲੀ ਦਾ ਸਪੋਰਟ, ਜਿਵੇਂ ਤੁਸੀਂ ਕਿਹਾ ਬੱਚਿਆਂ ਨੇ ਬਹੁਤ ਪਸੰਦ ਕੀਤਾ ਸੀ, ਹਸਬੈਂਡ ਦਾ ਵੀ ਸੀਗਾ ਸਪੋਰਟ?
ਹਾਂਜੀ ਹਾਂਜੀ, ਹਸਬੈਂਡ ਵੀ ਬਹੁਤ ਪਸੰਦ ਕਰਦੇ ਨੇ, ਉਹਨਾਂ ਨੂੰ ਵੀ ਬੜੀ ਖੁਸ਼ੀ ਆ, ਉਹ ਵੀ ਕਹਿੰਦੇ।
ਹੂੰ। ਇਨਕਰੇਜ ਕਰਦੇ ਨੇ ਕਿ ਹੋਰ ਕਰੋ?
ਹਾਂਜੀ ਹਾਂਜੀ, ਬਿਲਕੁਲ, ਬੜਾ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਹਾਂ ਚਲੋ ਵਾਈਫ ਕਰ ਰਹੀ ਹੈ।
ਜੀ ਜੀ ਜੀ।
ਹਾਂਜੀ
ਨਾਲੇ ਘਰ ਰਹਿ ਕੇ ਮੇਨ ਗੱਲ ਹੈ ਵੀ ਅ, ਬੰਦਾ ਬਾਹਰ ਨਹੀਂ ਜਾ ਰਿਹਾ, ਬੱਚਿਆਂ ਨੂੰ ਟਾਈਮ ਮਿਲ ਰਿਹਾ, ਸਾਰਾ ਕੁਝ ਕਰਦੇ।
ਹਾਂਜੀ ਹਾਂਜੀ, ਕਿਸੇ ਦੇ ਅੰਡਰ ਨਹੀਂ ਕਰ ਰਹੇ ਆਪਾਂ, ਇੱਕ ਫਰੀਡਮ ਹੈ ਨਾ, ਇੰਡੀਪੈਂਡੈਂਟ ਕੰਮ ਕਰ ਰਹੇ ਹਾਂ ਔਰ ਅੱਛਾ ਹੋ ਰਿਹਾ, ਰਿਜ਼ਲਟ ਆ ਰਿਹਾ।
ਹਾਂ ਬਿਲਕੁਲ। ਹੂੰ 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 ਇਹ ਕਿੰਨੇ ਕੁ ਤੱਕ ਦਾ ਸੇਲ ਹੋ ਜਾਂਦਾ?
ਮੇਰੇ ਰੇਟ ਰੀਜ਼ਨੇਬਲ ਨੇ ਜੀ, ਸਿਕਸਟੀ, ਸੈਵਨਟੀ, ਏਟੀ।
ਹੂੰ। ਓਕੇ।
ਹਾਂਜੀ, ਕੋਈ ਆਪਾਂ ਉਹ ਨਹੀਂ ਹੈ ਜਿਵੇਂ ਅੱਜ ਕੱਲ੍ਹ ਪ੍ਰੋਡਕਟ ਕੋਈ ਦੋ ਸੌ ਲੈ ਰਿਹਾ, ਕੋਈ ਚਾਰ ਸੌ ਲੈ ਰਿਹਾ।
ਹੂੰ।
ਮੇਰੇ ਸਾਰੇ ਪ੍ਰੋਡਕਟ ਰੀਜ਼ਨੇਬਲ ਨੇ।
ਠੀਕ ਹੈ। ਸੋ ਦੇਖ ਲਓ, ਅ, ਗਰਮੀ ਦਾ ਮੌਸਮ ਹੈ, ਸੋ ਜੇ ਅਗਰ ਤੁਸੀਂ ਪੈਕ ਨਹੀਂ ਲਗਾ ਸਕਦੇ, ਅ, ਪਪਾਇਆ ਪੈਕ ਲਗਾਉਣਾ ਹੈ, ਮੁਲਤਾਨੀ ਮਿੱਟੀ ਲਗਾਉਣੀ ਹੈ ਜਾਂ ਕੁਝ ਹੋਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਡਾਇਰੈਕਟ ਫੇਸ ਤੇ, ਨਹੀਂ ਟਾਈਮ ਹੈਗਾ, ਟਾਈਮ ਦੀ ਸ਼ਾਰਟੇਜ ਹੈ, ਤਾਂ ਤੁਸੀਂ ਇਹਨਾਂ ਦੇ soap ਅਪਲਾਈ ਕਰ ਸਕਦੇ ਹੋ ਤੇ ਇਹਨਾਂ ਨੂੰ ਫੀਡਬੈਕ ਵੀ ਦੇ ਸਕਦੇ ਹੋ। ਤੁਸੀਂ ਇਹਨਾਂ ਨਾਲ ਇਹਨਾਂ ਦਾ ਨੰਬਰ ਅਸੀਂ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਇਹਨਾਂ ਨੂੰ ਡਾਇਰੈਕਟ ਆਰਡਰ ਵੀ ਕਰ ਸਕਦੇ ਹੋ। ਸੋ ਇਦਾਂ ਦੀ ਜਿਹੜੀਆਂ ਔਰਤਾਂ ਦੀਆਂ ਮਿਸਾਲਾਂ ਹੈ, ਆਏ ਦਿਨ ਦੇਖਣ ਨੂੰ ਮਿਲਦੀਆਂ ਹੈ ਕਿ ਔਰਤ ਕਿਸੇ ਪਾਸਿਓਂ ਵੀ ਅੱਜ ਦੀ ਡੇਟ 'ਚ ਘੱਟ ਨਹੀਂ ਹੈ। ਸੋ ਘਰ ਰਹਿ ਕੇ ਵੀ ਉਹ ਸਮਾਲ ਸਕੇਲ ਬਿਜ਼ਨਸ ਹੈ ਜਿਹੜਾ ਉਹ ਰਨ ਕਰ ਰਹੇ ਨੇ, ਕਿੰਨਾ ਵਧੀਆ ਚੱਲ ਰਿਹਾ ਇਹਨਾਂ ਦਾ ਵੀ ਬਿਜ਼ਨਸ, ਔਰ ਜਿਹੜਾ ਸਾਰਾ ਕੁਝ ਹੈ ਬੇਸਿਕ ਚੀਜ਼ਾਂ ਨਾਲ ਬਣਾਇਆ ਗਿਆ, Organic ਚੀਜ਼ਾਂ ਨਾਲ ਬਣਾਇਆ ਗਿਆ। ਦਰਦਾਂ ਨੂੰ ਲੈ ਕੇ ਜੇ ਗੋਡੇ ਮੋਢੇ ਅਕਸਰ ਦੇਖਿਆ ਜਾਂਦਾ, ਮਾਵਾਂ ਭੈਣਾਂ ਦੇ, ਦਾਦੀਆਂ ਪੜਦਾਦੀਆਂ ਸਭ ਦੇ ਦਰਦ ਹੁੰਦੇ ਨੇ, ਅੱਜ ਕੱਲ੍ਹ ਆਮ ਗੱਲ ਹੈ, ਪਰ ਮ- ਉਦੋਂ ਪੇਨ ਕਿਲਰ ਤੇ ਆਉਂਦੇ ਸਾਰੇ, ਡਿਪੈਂਡ ਜਿਹੜੇ ਹੁੰਦੇ ਆ ਪੇਨ ਕਿਲਰ ਤੇ ਹੁੰਦੇ ਆ, ਬਟ ਇਹਨਾਂ ਨੇ ਬੋਲਿਆ ਕਿ ਪੇਨ ਕਿਲਰ ਦੀ ਵੀ ਲੋੜ ਨਹੀਂ ਪਏਗੀ। ਸੋ ਇੱਕ ਵਾਰ ਐਕਸਪੈਰੀਮੈਂਟ ਤੁਸੀਂ ਵੀ ਜ਼ਰੂਰ ਕਰੋ ਤੇ ਫੋਨ ਚੁੱਕੋ, ਆਰਡਰ ਕਰੋ। ਫਿਰ ਮਿਲਦੇ ਆ, ਉਦੋਂ ਤੱਕ ਬਨੇ ਰਹੋ Great Punjab TV ਦੇ ਨਾਲ।